ਹਾਂਜੀ, ਕੀ ਹਾਲ ਚਾਲ ਆ ਜੀ? ਇੱਕ ਨਾ ਆਪਣਾ ਕੰਮ ਚੱਲ ਰਿਹਾ ਪਿੰਡ ਨਿਆਮਤਪੁਰ, ਰਾਹੋਂ ਤੋਂ ਮਾਛੀਵਾੜਾ ਰੋਡ ਆ, ਸਤਲੁਜ ਬੰਨ੍ਹ ਦੇ ਨੇੜੇ ਹੀ ਆ ਪਿੰਡ ਇਹ, ਰਾਹੋਂ ਵਾਲੀ ਸਾਈਡ 'ਤੇ। ਉਹ ਉੱਥੇ ਕੰਮ ਚੱਲਦਾ, ਆਪਣੇ ਪਿੰਡ ਦੇ ਕੋਲੇ ਹੀ ਆ ਵੀ। ਇਹ ਕੰਮ ਹੈਗਾ ਬਾਥਰੂਮ ਦਾ, ਜਿੱਦਾਂ ਕਿ ਬਾਥਰੂਮ ਪਹਿਲਾਂ ਲੱਗਿਆ ਸੀ ਦੋ ਹਜ਼ਾਰ ਪੰਜ ਜਾਂ ਛੇ ਦੇ ਵਿੱਚ, ਇਹ ਪੰਦਰਾਂ ਵੀਹ ਸਾਲ ਪਹਿਲਾਂ ਲੱਗਿਆ। ਅਤੇ ਇਹਦੀ ਟਾਇਲ ਜਿਹੜੀ ਲੱਗੀ ਅੱਠ ਬਾਰਾਂ ਦੀ, ਉਹ ਪੁਰਾਣੇ ਡਿਜ਼ਾਈਨ ਦੀ ਲੱਗੀ ਹੋਈ ਸੀਗੀ ਅਤੇ ਉਹ ਪੱਟ ਦਿੱਤੀ ਸਾਰੀ ਉਹਨਾਂ ਨੇ। ਅਤੇ ਉਹ ਕਹਿੰਦੇ ਵੀ ਆਪਾਂ ਨਵੀਂ ਲਾਉਣੀ, ਅੰਕਲ ਹੁਣੀ ਕਹਿੰਦੇ ਆ, ਜਿਨ੍ਹਾਂ ਦੇ ਘਰੇ ਆਪਣਾ ਕੰਮ ਚੱਲਦਾ ਉਹ। ਅਤੇ ਉਹ ਬਾਕੀ ਇਹ ਇੱਦਾਂ ਸੀਗਾ ਵੀ ਥੱਲੇ ਫਰਸ਼ ਥੋੜ੍ਹੇ ਪੈਪ ਲੀਕ ਹੋਣ ਕਰਕੇ ਬਹਿ ਗਿਆ ਸੀਗਾ। ਅਤੇ ਜਿਹੜੀ ਆਪਣੀ ਟਾਇਲ ਆਈ ਹੈ ਸਾਰੀ ਇੱਥੇ ਲੱਗੂਗੀ ਹੁਣ ਨਵੀਂ ਦੋ ਬਾਈ ਚਾਰ ਦੀ। ਜਿਹੜੀ ਉਹ ਟਾਇਲ ਆਪਣੇ ਕੋਲ ਹਾਈ ਆ, ਦੋ ਬਾਈ ਚਾਰ 'ਚ ਵਾਈਟਨੈਸ ਵਿੱਚ ਹੈ ਸਾਰੀ, ਹਲਕਾ ਜਿਹਾ ਗ੍ਰੇ ਰਿਸ਼ਾ ਇਹਦੇ ਵਿੱਚ। ਬਾਕੀ ਦੋ ਬਾਈ ਦੋ ਦਾ ਫਰਸ਼ ਆ। ਟਾਇਲ ਲਾਉਣੀ ਆਪਾਂ ਸ਼ੁਰੂ ਕਰ ਦਿੱਤੀ ਆ। ਅਤੇ ਕਿਉਂ ਜੋ ਜਿਹੜੀ ਕੰਧ ਆ ਨਾ, ਉਹ ਇੱਦਾਂ ਟਾਇਲਾਂ ਪੱਟੀਆਂ ਸੀ, ਅਸੀਂ ਕਿਹਾ ਵੀ ਚੱਲ ਪਲਾਸਟਰ ਕਰਵਾ ਲੈਂਦੇ ਆ ਇਹਨੂੰ। ਅੰਕਲ ਨੂੰ ਕਹਿੰਦੇ ਆਪਣੇ ਕੋਲ ਟਾਈਮ ਹੈ ਨਹੀਂ ਇੰਨਾ, ਚੱਲ ਆਪਾਂ ਬਿਰਲਾ ਪੱਟੀ ਵਾਂਗ ਇਹਦੀ ਐਡੈਸਿਵ ਦੀ ਉੱਤੇ ਪਰਤ ਚਾੜ੍ਹ ਦਿੱਤੀ ਹੈ। ਇਹਦੇ ਨਾਲ ਇਹ ਆ ਵੀ ਜਿਹੜੇ ਮਾੜੇ ਮੋਟੇ ਟੋਏ ਟਿੱਬੇ ਆ ਉਹ ਵੀ ਖਤਮ ਹੋ ਜਾਣਗੇ ਅਤੇ ਪੱਧਰਾ ਹੋ ਜਾਊਗਾ ਅਤੇ ਬਾਕੀ ਪਕੜ ਵੀ ਵਧੀਆ ਕਰੂਗਾ। ਕੈਮੀਕਲ ਕੈਮੀਕਲ ਸਾਰਾ ਆਪਾਂ ਵੀਡੀ ਬੋਂਡ ਦਾ ਹੀ ਵਰਤੀਦਾ ਆ। ਅਤੇ ਤੋਂ ਬਾਅਦ ਜਿਹੜੀ ਇਹ ਟਾਇਲ ਆ ਹੁਣ ਆਪਾਂ ਛੱਤ ਤੱਕ ਲਾਉਣੀ ਆ ਸਾਰੀ, ਬਾਹਰ ਵੀ ਲਾਉਣੀ ਸ਼ੁਰੂ ਕੀਤੀ ਆ ਅਤੇ ਇਹਦੇ ਨਾਲ ਇੱਕ ਹੋਰ ਬਾਥਰੂਮ ਆ, ਦੋ ਬਾਥਰੂਮ ਆ ਜਿੱਦਾਂ ਮਤਲਬ ਦੋਨਾਂ 'ਚ ਟਾਇਲ ਇੱਕੋ ਹੀ ਡਿਜ਼ਾਈਨ ਲੱਗਣਾ, ਇੱਕ ਵਾਸ਼ ਬੇਸਿਨ ਆ ਬਾਹਰ ਅਤੇ ਇੱਕ ਅੰਦਰ, ਉੱਥੇ ਵੀ ਇਹੀ ਟਾਇਲ ਲੱਗੂਗੀ ਦੋ ਬਾਈ ਚਾਰ ਦੀ। ਬਾਕੀ ਸਾਡੇ ਚੈਨਲ ਦਾ ਨਾਂ ਆ, ਫੇਸਬੁੱਕ 'ਤੇ ਪੇਜ ਦਾ ਨਾਂ ਆ ਸੰਦੀਪ ਗਾਰਡ, ਪੇਜ ਨੂੰ ਫੋਲੋ ਜ਼ਰੂਰ ਕਰੋ। ਸਾਡਾ ਇੱਕ ਯੂਟਿਊਬ 'ਤੇ ਚੈਨਲ ਆ eagle Nfak tile marble P B ਬੱਤੀ, ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਸਾਡੀ ਵੀਡੀਓ ਦੇਖ ਕੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਆਪਾਂ ਟਾਇਲ ਲਾਉਣੀ ਸ਼ੁਰੂ ਕੀਤੀ ਹੈ ਇੱਧਰ। ਇਹ ਉੱਪਰਲਾ ਜਿਹੜਾ ਸਾਈਡ 'ਤੇ ਰੰਗ ਲੱਗਿਆ, ਆਪਾਂ ਉਹ ਰੰਗ ਗਰੰਟਰ ਨਾਲ ਲਾ ਕੇ ਵਧੀਆ ਪਲੇਨ ਕਰਕੇ ਆਪਾਂ ਟਾਇਲ ਲਾਵਾਂਗੇ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।